ਦੇਖੋ, ਆਮ ਆਦਮੀ ਪਾਰਟੀ ਦੇਖਿਆ ਜਾਏ ਤੇ ਮੈਂ ਸਮਝਦਾ ਕਿ ਗਰੀਬਾਂ ਦੀ ਪਾਰਟੀ, ਲੋਕਾਂ ਦੀ, ਆਮ ਜਨਤਾ ਦੀ ਪਾਰਟੀ ਮੈਂ ਸਮਝਦਾ। ਉਹਦੀ ਸਾਖਸ਼ਾਤ ਜੋ ਉਦਾਹਰਣ ਆ ਕਿ ਤੁਸੀਂ ਦੇਖਿਆ ਵੀ ਸਾਈਕਲ ਪੈਂਚਰ ਵਾਲੇ ਨੂੰ, ਮੋਬਾਈਲ ਵਾਲੇ ਨੂੰ, ਤੇ ਉਹਨਾਂ ਨੇ ਹਰਾਇਆ ਕਿਹਨਾਂ ਨੂੰ? ਵੱਡੇ ਵੱਡੇ ਦਿੱਗਜ ਲੀਡਰਾਂ ਨੂੰ। ਇਹ ਪਾਰਟੀ ਨਾ ਪੂੰਜੀ ਦੇਖਦੀ ਹੈ ਤੇ ਨਾ ਉਹ ਤਾਮਜਾਮ ਦੇਖਦੀ ਹੈ। ਕੰਮ ਦੇ ਵਿਆਪ ਤੇ ਜਿਹੜਾ ਬੰਦਾ ਸਮਾਜ 'ਚ ਵਿਚਰਦਾ, ਸਮਾਜ 'ਚ ਸੇਵਾ ਕਰਦਾ, ਉਹਨੂੰ ਅੱਗੇ ਲੈ ਕੇ ਆਉਂਦੀ ਕਿ ਤਾਂ ਕਿ ਉਹ ਹੋਰ ਸੇਵਾ ਕਰ ਸਕੇ। ਇਸ ਕਰਕੇ ਮੈਂ ਆਮ ਆਦਮੀ ਪਾਰਟੀ। 8 ਸਾਲ ਮੈਂ ਸ਼੍ਰੀ ਗੁਰੂ ਰਵਿਦਾਸ ਸੰਘਰਸ਼ ਕਮੇਟੀ ਦੇ ਮਾਧਿਅਮ ਨਾਲ ਫਿਰ ਵੀ ਮੈਂ ਖੜਾ ਰਿਹਾ, ਕੰਮ ਕਰਦਾ ਰਿਹਾ, ਕਿਉਂਕਿ ਮੇਰੇ 'ਚ ਇੱਕ ਜਜ਼ਬਾ ਸੀ ਸਮਾਜ ਸੇਵਾ ਕਰਨ ਦਾ, ਕੰਮ ਕਰਨ ਦਾ। ਤੁਸੀਂ ਦੇਖਿਆ, ਤੁਸੀਂ ਬਹੁਤ ਵਾਰ ਆਪਣੇ ਚੈਨਲ ਤੇ ਦਿਖਾਇਆ ਮੈਨੂੰ ਕਿ ਮੈਂ ਲਗਾਤਾਰ ਨਿਰੰਤਰ ਆਪਣਾ ਕੰਮ ਕਰਦਾ ਰਿਹਾ, ਸਮਾਜ ਸੇਵਾ ਕਰਦਾ ਰਿਹਾ, ਆਪਣੇ ਸਮਾਜ ਦੀ ਸੇਵਾ ਕਰਦਾ ਰਿਹਾ। ਵਿਜੇ ਸਾਂਪਲਾ ਜੀ ਬਾਰੇ ਮੈਂ ਕੋਈ ਟਿੱਪਣੀ ਕਰਾਂ ਜਾਂ ਮੈਂ ਉਹਨਾਂ ਦੇ ਬਾਰੇ ਗੱਲ ਕਰਾਂ, ਉਹ ਮੇਰੇ ਅਧਿਕਾਰ ਖੇਤਰ ਤੋਂ ਬਾਹਰ ਦੀ ਗੱਲ ਆ। ਉਹ ਮੇਰੇ ਵੱਡੇ ਨੇ, ਮੇਰੇ ਪਿਤਾ ਸਮਾਨ ਨੇ, ਮੇਰੇ ਰਾਜਨੀਤਿਕ ਗੁਰੂ ਨੇ, ਮੇਰਾ ਸਭ ਕੁਝ ਹੀ ਉਹ ਹੈ। ਜੇ ਤੁਸੀਂ ਦੱਸ ਨਹੀਂ ਸਕਦੇ ਹਾਈ ਕਮਾਨ ਨੂੰ ਕਿ ਪੰਜਾਬ ਵਿੱਚ ਇਹ ਬੰਦਾ ਟਿਕਟ ਲੜ ਸਕਦਾ ਜਾਂ ਇਹ ਜਿੱਤ ਸਕਦਾ, ਤੇ ਉਹਦੇ ਬਾਰੇ ਤੁਸੀਂ ਗੱਲ ਹੀ ਨਹੀਂ ਕਰਦੇ। ਫਿਰ ਤੁਸੀਂ ਕਹਿੰਦੇ ਜੀ ਤੁਸੀਂ ਮਨਾਉਣ ਤੋਂ ਤੁਸੀਂ ਆ ਗਏ। ਮੈਂ ਕਿਸੇ ਕਮਿਟਮੈਂਟ ਤੇ ਨਹੀਂ ਆਇਆ, ਮੈਂ ਇੱਕ ਆਮ ਕਾਰਜਕਰਤਾ ਦੀ ਕਮਿਟਮੈਂਟ ਤੇ ਆਇਆ ਔਰ ਸ਼ਾਇਦ ਅੱਜ ਤੱਕ ਵੀ ਆਮ ਆਦਮੀ ਪਾਰਟੀ ਦਾ ਸਭ ਤੋਂ ਛੋਟਾ ਕਾਰਜਕਰਤਾ ਇਸ ਵੇਲੇ ਮੈਂ ਆ, ਕਿਉਂਕਿ ਸ਼ਾਇਦ ਮੇਰੇ ਤੋਂ ਬਾਅਦ ਕੋਈ ਜੁਆਇਨਿੰਗ ਨਹੀਂ ਹੋਈ।
ਵਿਜੇ ਸਾਂਪਲਾ ਦੇ ਕਰੀਬੀ ਰਿਸ਼ਤੇਦਾਰ ਰੋਬਿਨ ਸਾਂਪਲਾ ਨੇ ਬੀਜੇਪੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਰੋਬਿਨ ਸਾਂਪਲਾ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ, ਕਿਉਂਕਿ ਬੀਜੇਪੀ ਦਾ ਇੱਕ ਗੜ੍ਹ ਮੰਨਿਆ ਜਾਂਦਾ ਜਲੰਧਰ ਦੇ ਵਿੱਚ ਤੇ ਇਹ ਸ਼ੁਰੂ ਤੋਂ ਹੀ ਪਰਿਵਾਰ ਬੀਜੇਪੀ ਦੇ ਨਾਲ ਜੁੜਿਆ ਸੀ, ਪਰ ਰੋਬਿਨ ਸਾਂਪਲਾ ਇੱਕ ਯੂਥ ਦੇ ਚੰਗੇ ਲੀਡਰ ਨੇ ਬੀਜੇਪੀ ਦੇ ਜਲੰਧਰ ਤੋਂ, ਪਰ ਇਹਨਾਂ ਨੇ ਕੱਲ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਗੱਲਬਾਤ ਕਰਦੇ ਹਾਂ ਸਾਂਪਲਾ ਸਾਹਿਬ। ਸਾਂਪਲਾ ਪਰਿਵਾਰ ਤਾਂ ਆਪਣੇ ਆਪ ਦੇ ਵਿੱਚ ਹੀ ਬੀਜੇਪੀ ਦਾ ਇੱਕ ਗੜ੍ਹ ਮੰਨਿਆ ਜਾਂਦਾ, ਉਹ ਬੀਜੇਪੀ ਦਾ ਪਰਿਵਾਰ ਮੰਨਿਆ ਜਾਂਦਾ। ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਦੇਖੀਆਂ ਆਮ ਆਦਮੀ ਪਾਰਟੀ 'ਚ ਕਿ ਬੀਜੇਪੀ ਨੂੰ ਤੁਸੀਂ ਇਗਨੋਰ ਕਰਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ?
ਦੇਖੋ, ਆਮ ਆਦਮੀ ਪਾਰਟੀ ਦੇਖਿਆ ਜਾਏ ਤੇ ਮੈਂ ਸਮਝਦਾ ਕਿ ਗਰੀਬਾਂ ਦੀ ਪਾਰਟੀ, ਲੋਕਾਂ ਦੀ, ਆਮ ਜਨਤਾ ਦੀ ਪਾਰਟੀ ਮੈਂ ਸਮਝਦਾ। ਉਹਦੀ ਸਾਖਸ਼ਾਤ ਜੋ ਉਦਾਹਰਣ ਆ ਕਿ ਤੁਸੀਂ ਦੇਖਿਆ ਵੀ ਸਾਈਕਲ ਪੈਂਚਰ ਵਾਲੇ ਨੂੰ, ਮੋਬਾਈਲ ਵਾਲੇ ਨੂੰ, ਤੇ ਉਹਨਾਂ ਨੇ ਹਰਾਇਆ ਕਿਹਨਾਂ ਨੂੰ? ਵੱਡੇ ਵੱਡੇ ਦਿੱਗਜ ਲੀਡਰਾਂ ਨੂੰ। ਤੇ ਇਹ ਤੋਂ ਸਾਫ਼ ਸਮਝ ਆ ਰਿਹਾ ਕਿ ਇਹ ਪਾਰਟੀ ਨਾ ਪੂੰਜੀ ਦੇਖਦੀ ਹੈ ਤੇ ਨਾ ਉਹ ਤਾਮਜਾਮ ਦੇਖਦੀ ਹੈ। ਕੰਮ ਦੇ ਵਿਆਪ ਤੇ ਜਿਹੜਾ ਬੰਦਾ ਸਮਾਜ 'ਚ ਵਿਚਰਦਾ, ਸਮਾਜ 'ਚ ਸੇਵਾ ਕਰਦਾ, ਉਹਨੂੰ ਅੱਗੇ ਲੈ ਕੇ ਆਉਂਦੀ ਕਿ ਤਾਂ ਕਿ ਉਹ ਹੋਰ ਸੇਵਾ ਕਰ ਸਕੇ। ਇਸ ਕਰਕੇ ਮੈਂ ਆਮ ਆਦਮੀ ਪਾਰਟੀ। 8 ਸਾਲ ਮੈਂ ਸ਼੍ਰੀ ਗੁਰੂ ਰਵਿਦਾਸ ਸੰਘਰਸ਼ ਕਮੇਟੀ ਦੇ ਮਾਧਿਅਮ ਨਾਲ ਫਿਰ ਵੀ ਮੈਂ ਖੜਾ ਰਿਹਾ, ਕੰਮ ਕਰਦਾ ਰਿਹਾ, ਕਿਉਂਕਿ ਮੇਰੇ 'ਚ ਇੱਕ ਜਜ਼ਬਾ ਸੀ ਸਮਾਜ ਸੇਵਾ ਕਰਨ ਦਾ, ਕੰਮ ਕਰਨ ਦਾ। ਤੁਸੀਂ ਦੇਖਿਆ, ਤੁਸੀਂ ਬਹੁਤ ਵਾਰ ਆਪਣੇ ਚੈਨਲ ਤੇ ਦਿਖਾਇਆ ਮੈਨੂੰ ਕਿ ਮੈਂ ਲਗਾਤਾਰ ਨਿਰੰਤਰ ਆਪਣਾ ਕੰਮ ਕਰਦਾ ਰਿਹਾ, ਸਮਾਜ ਸੇਵਾ ਕਰਦਾ ਰਿਹਾ, ਆਪਣੇ ਸਮਾਜ ਦੀ ਸੇਵਾ ਕਰਦਾ ਰਿਹਾ। ਔਰ ਜਿੱਥੇ ਕਿਤੇ ਮੇਰੀ ਲੋੜ ਕਿਸੇ ਨੂੰ ਪਈ ਜਾਂ ਕਿਸੇ ਨੂੰ ਕਿਤੇ ਲੋੜ ਮਹਿਸੂਸ ਹੋਈ, ਤੇ ਉੱਥੇ ਆਪਾਂ ਨਾਲ ਲੈ ਕੇ ਮੋਢੇ ਨਾਲ ਮੋਢਾ ਲਾ ਖੜੇ ਰਹੇ ਆਪਾਂ।
ਵੈਸੇ ਤਾਂ ਸਾਂਪਲਾ ਪਰਿਵਾਰ ਪਿਛਲੇ ਦਿਨਾਂ ਦੇ ਵਿੱਚ ਬਹੁਤ ਚਰਚਾ ਸੀਗੀ, ਤੁਹਾਡੇ ਅੰਕਲ ਵਿਜੇ ਸਾਂਪਲਾ ਹੋਣੀ ਉਹ ਵੀ ਪਾਰਟੀ ਛੱਡਣ ਨੂੰ ਫਿਰਦੇ ਸੀਗੇ, ਕਿਤੇ ਨਾ ਕਿਤੇ ਚਰਚਾ ਸੀਗੀ ਵੀ ਸ਼ਾਇਦ ਅਕਾਲੀ ਦਲ 'ਚ, ਸ਼ਾਇਦ ਕਾਂਗਰਸ 'ਚ ਜਾ ਸਕਦੇ ਆ। ਪਿਛਲੇ ਦਿਨੀ ਉਹਨਾਂ ਨੂੰ ਮਨਾਉਣ ਆਏ ਸੀਨੀਅਰ ਲੀਡਰ, ਤੁਸੀਂ ਵੀ ਉਹਨਾਂ ਦੇ ਘਰੇ ਸੀਗੇ ਉਦੋਂ। ਉਦੋਂ ਕੀ ਗੱਲਬਾਤ ਹੋਈ ਕਿ ਤੁਸੀਂ ਉਹਨਾਂ ਦੀ ਗੱਲ ਨਹੀਂ ਮੰਨੀ ਤੇ ਵਿਜੇ ਸਾਂਪਲਾ ਹੋਣਾ ਨੇ ਮੰਨ ਲਈ?
ਦੇਖੋ, ਇਦਾਂ ਆ ਵੀ ਵਿਜੇ ਸਾਂਪਲਾ ਜੀ ਬਾਰੇ ਮੈਂ ਕੋਈ ਟਿੱਪਣੀ ਕਰਾਂ ਜਾਂ ਮੈਂ ਉਹਨਾਂ ਦੇ ਬਾਰੇ ਗੱਲ ਕਰਾਂ, ਉਹ ਮੇਰੇ ਅਧਿਕਾਰ ਖੇਤਰ ਤੋਂ ਬਾਹਰ ਦੀ ਗੱਲ ਆ। ਉਹ ਮੇਰੇ ਵੱਡੇ ਨੇ, ਮੇਰੇ ਪਿਤਾ ਸਮਾਨ ਨੇ, ਮੇਰੇ ਰਾਜਨੀਤਿਕ ਗੁਰੂ ਨੇ, ਮੇਰਾ ਸਭ ਕੁਝ ਹੀ ਉਹ ਹੈ।
ਨਹੀਂ, ਜਿਹੜੇ
ਤੇ ਮੈਂ ਉਹਨਾਂ ਬਾਰੇ ਨਹੀਂ ਕਹਿ ਸਕਦਾ, ਪਰ ਦੇਖੋ ਮੈਂ
ਹਰਜੀਤ ਗਰੇਵਾਲ ਆਏ ਸੀਗੇ, ਜਾਖੜ ਸਾਹਿਬ ਆਏ ਸੀਗੇ, ਉਹ ਕਿਹੜੀ ਪ੍ਰਪੋਜ਼ਲ ਲੈ ਕੇ ਆਏ ਕਿ ਉਹ ਮੰਨ ਗਏ ਉਹਨਾਂ ਨੂੰ, ਉਹਨਾਂ ਦੀ ਪ੍ਰਪੋਜ਼ਲ ਨੂੰ ਤੁਸੀਂ ਨਹੀਂ ਮੰਨੇ?
ਨਹੀਂ, ਪ੍ਰਪੋਜ਼ਲ ਤਾਂ ਮੇਰੇ ਖਿਆਲ ਉੱਥੇ ਜਿਹੜੀ ਮੇਰੇ ਸਾਹਮਣੇ ਗੱਲ ਹੋਈ, ਪ੍ਰਪੋਜ਼ਲ ਵਾਲੀ ਗੱਲ ਤਾਂ ਕੋਈ ਮੇਰੇ ਖਿਆਲ ਹੋਈ ਕੋਈ ਨਹੀਂ। ਤੇ ਸਿਰਫ ਇਹ ਕਿਹਾ ਗਿਆ ਕਿ ਠੀਕ ਹੈ ਜੀ, ਪਾਰਟੀ ਤੁਹਾਨੂੰ ਕੁਝ ਕਰੇਗੀ, ਦੇਗੀ। ਮੈਂ ਸਮਝਦਾ ਕਿ ਜੋ ਮੈਂ ਮਹਿਸੂਸ ਕਰਦਾ ਕਿ ਮੈਨੂੰ ਲੱਗਾ ਕਿ ਉਹ ਜਿੱਦਾਂ ਪਾਰਟੀਆਂ ਕਰਦੇ ਕਰਦੇ ਹੁੰਦੇ, ਲੋਲੀਪੌਪ ਵਾਲਾ ਕੰਮ ਸੀਗਾ। ਤੇ ਤੁਸੀਂ ਦੇਖਿਆ ਹੋਣਾ ਜਾਖੜ ਸਾਹਿਬ ਦੇ ਬਿਆਨ ਕਿ ਤੁਸੀਂ ਸਾਂਪਲਾ ਜੀ ਕਾਬਲ ਸੀਗੇ, ਤੁਸੀਂ ਟਿਕਟ ਦੇ ਦਾਅਵੇਦਾਰ ਸੀਗੇ, ਤੁਹਾਨੂੰ ਟਿਕਟ ਮਿਲਣੀ ਚਾਹੀਦੀ ਸੀਗੀ। ਤੁਸੀਂ ਰਿਕਾਰਡ ਕੀਤੇ ਉਹਨਾਂ ਦੇ ਬਿਆਨ ਨਾ, ਤੇ ਤੁਹਾਡੇ ਪੱਲੇ ਕੁਝ ਵੀ ਨਹੀਂ। ਫਿਰ ਤੁਸੀਂ ਪੰਜਾਬ ਪ੍ਰਧਾਨ ਕਾਹਦੇ ਵੀ? ਜੇ ਤੁਸੀਂ ਦੱਸ ਨਹੀਂ ਸਕਦੇ ਹਾਈ ਕਮਾਂਡ ਨੂੰ ਕਿ ਪੰਜਾਬ ਵਿੱਚ ਇਹ ਬੰਦਾ ਟਿਕਟ ਲੜ ਸਕਦਾ ਜਾਂ ਇਹ ਜਿੱਤ ਸਕਦਾ, ਤੇ ਉਹਦੇ ਬਾਰੇ ਤੁਸੀਂ ਗੱਲ ਨਹੀਂ ਕਰਦੇ। ਫਿਰ ਤੁਸੀਂ ਕਹਿੰਦੇ ਜੀ ਤੁਸੀਂ ਮਨਾਉਣ ਤੋਂ ਤੁਸੀਂ ਆ ਗਏ, ਤੁਸੀਂ ਮਨਾਉਣ ਆਏ, ਮਿਲਣ ਆਏ, ਉਹ ਬਾਅਦ ਦੀ ਗੱਲ, ਤੁਹਾਨੂੰ ਪਤਾ ਕਿ ਤੁਸੀਂ ਕੀ ਕਰਨਾ ਹੈ। ਪਰ ਇਹ ਤਾਂ ਗੱਲ ਕਹਿੰਦੇ ਵੀ ਤੁਸੀਂ ਪ੍ਰਧਾਨ ਕਾਹਦੇ ਫਿਰ? ਤੁਹਾਡੇ ਕੋਲ ਇਖਤਿਆਰ ਹੀ ਕੋਈ ਹੈ ਨਹੀਂਗਾ।
ਤੇ ਵਿਜੇ ਸਾਂਪਲਾ ਹੋਣੀ ਫਿਰ ਦਿਲੋਂ ਚੱਲਣਗੇ ਬੀਜੇਪੀ ਦੇ ਨਾਲ ਕਿ ਜਾਂ ਫਿਰ ਉਹਨਾਂ ਨੇ ਕਹਿਤਾ ਰੋਬਿਨ ਕਿ ਤੂੰ ਜੇ ਨਿਕਲ ਸਕਦਾ ਤਾਂ ਨਿਕਲ ਜਾਗਾ ਇੱਧਰ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਵਿਜੇ ਸਾਂਪਲਾ ਜੀ ਜਿੱਥੇ ਰਹੇ ਔਰ ਰੋਬਿਨ ਸਾਂਪਲਾ ਜਿੱਥੇ ਰਿਹਾ, ਇਹ ਪੰਜਾਬ ਨਹੀਂ, ਜਿੱਥੇ ਤੱਕ ਅਸੀਂ ਕੰਮ ਕੀਤਾ, ਜਿਸ ਜ਼ਿਲ੍ਹਿਆਂ 'ਚ ਕੰਮ ਕੀਤਾ, ਜਿਸ ਜਿਸ ਸਟੇਟਾਂ 'ਚ ਕੰਮ ਕੀਤਾ, ਉਹ ਜਾਣਦਾ ਕਿ ਜਿੱਥੇ ਅਸੀਂ ਰਹੇ ਉੱਥੇ ਇਮਾਨਦਾਰੀ ਨਾਲ ਰਹੇ ਹਾਂ। ਮੈਂ ਉਹਨਾਂ ਬਾਰੇ ਨਹੀਂ ਕਹਿ ਸਕਦਾ ਕਿ ਉਹ ਇਮਾਨਦਾਰੀ ਨਾਲ ਕਰਨਗੇ ਕਿ ਨਹੀਂ ਕਰਨਗੇ। ਜਿੱਥੇ ਰਹਿਣਗੇ ਉਹ ਇਮਾਨਦਾਰੀ ਨਾਲ ਕੰਮ ਕਰਨਗੇ। ਜਿੱਥੇ ਰੋਬਿਨ ਸਾਂਪਲਾ ਰਹੇਗਾ, ਉੱਥੇ ਵੀ ਇਮਾਨਦਾਰੀ ਨਾਲ ਕੰਮ ਕਰੇਗਾ।
ਤੁਹਾਡੀ ਇਹ ਵੀ ਬੜੀ ਚਰਚਾ ਹੋਈ ਕਿ ਜਦੋਂ ਸ਼ੀਤਲ ਅੰਗੁਰਾਲ ਨੇ ਪਾਰਟੀ ਬਦਲੀ, ਬੀਜੇਪੀ ਦੇ ਵਿੱਚ ਦੁਬਾਰਾ ਆਏ ਨੇ, ਉਸ ਤੋਂ ਬਾਅਦ ਨਾਰਾਜ਼ਗੀ ਦਾ ਦੌਰ ਸ਼ੁਰੂ ਹੋ ਗਿਆ। ਸਾਂਪਲਾ ਹੋਣਾ ਨੇ, ਜਿਵੇਂ ਤੁਸੀਂ ਵੀ ਉਦੋਂ ਟਵੀਟ ਕਰ ਦਿੱਤਾ ਸੀਗਾ ਵੀ ਇਦਾਂ ਨਹੀਂ ਹੋਣਾ ਚਾਹੀਦਾ, ਇਦਾਂ ਦੀ ਕੋਈ ਬਿਆਨਬਾਜ਼ੀ ਹੋਈ ਸੀ?
ਨਹੀਂ ਨਹੀਂ, ਮੈਂ ਨਹੀਂ ਕੀਤੀ। ਨਹੀਂ, ਮੈਂ ਸ਼ੀਤਲ ਦੇ ਜਾਣ ਦੀ ਮੈਂ ਨਹੀਂ ਕੀਤੀ ਕੋਈ।
ਹਾਂ, ਉਸ ਸਮੇਂ ਹੋਇਆ ਸੀ, ਹਲਚਲ ਹੋਈ ਸੀ, ਸਾਂਪਲਾ ਪਰਿਵਾਰ ਦੇ ਵੱਲੋਂ ਸ਼ਾਇਦ ਹੋਈ ਹੋਵੇ, ਹਲਚਲ ਹੋਈ ਜ਼ਰੂਰ ਸੀਗੀ। ਤੁਹਾਡੀ ਸ਼ੀਤਲ ਹੋਣਾ ਦੇ ਨਾਲ ਵੀ ਨਾਰਾਜ਼ਗੀ ਚੱਲਦੀ ਹੈ?
ਨਹੀਂ ਨਹੀਂ, ਆਪਣੇ ਯਾਰ ਭਰਾ ਨੇ ਸਾਰੇ ਇਕੱਠੇ ਕੰਮ ਕੀਤਾ ਹੈ, ਕੋਈ ਐਸੀ ਨਾਰਾਜ਼ਗੀ
ਉਹਦੇ ਵਿੱਚ ਇਸ ਕਰਕੇ ਵੀ ਹੋ ਰਿਹਾ ਨਾ ਵੀ ਤੁਹਾਡਾ ਵੀ ਕਹਿੰਦੇ ਵੀ ਵੈਸਟ ਤੋਂ ਇੰਟਰਸਟ ਹੈ ਤੁਹਾਡਾ ਵੀ ਇਲੈਕਸ਼ਨ ਲੜਨ ਦਾ।
ਦੇਖੋ, ਇਦਾਂ ਆ, ਰਾਜਨੀਤਿਕ ਬੰਦੇ ਦਾ ਇੰਟਰਸਟ ਹੁੰਦਾ ਕਿ ਉਹ ਰਾਜਨੀਤੀ ਕਰੇ, ਇਲੈਕਸ਼ਨ ਲੜੇ। ਇਲੈਕਸ਼ਨ ਲੜਨ ਦਾ ਮਤਲਬ ਹੁੰਦਾ ਕਿ ਉਹ ਕੋਈ ਉਹ ਕੋ ਦਾਇਤਵ ਆਉਣ, ਉਹ ਕੋਈ ਪਾਵਰ ਆਵੇ ਕਿ ਉਹ ਸਮਾਜ ਦੀ ਸੇਵਾ ਹੋਰ ਕਰ ਸਕੇ। ਐਗਜ਼ਾਮਪਲ ਕਿ ਅਸੀਂ ਇੱਕ ਘਰ 'ਚ ਰਹਿ ਕੇ ਆਪਣੇ ਗੁਆਂਢੀ ਦੀ ਹੈਲਪ ਕਰ ਸਕਦੇ ਸੀ, ਕਰਦੇ ਹਾਂ। ਪਰ ਫਿਰ ਜਦੋਂ ਅਸੀਂ ਸੋਚਦੇ ਨਹੀਂ ਯਾਰ ਦਸਾਂ ਦੀ ਹੈਲਪ ਕਰਨੀ ਆ, ਪਰ ਦਸਾਂ ਦੀ ਹੈਲਪ ਅਸੀਂ ਸਕਸ਼ਮ ਨਹੀਂ ਹੁੰਦੇ, ਫਿਰ ਸਾਨੂੰ ਕੋਈ ਨਾ ਕੋਈ ਤਾਕਤ ਚਾਹੀਦੀ, ਪਾਵਰ ਚਾਹੀਦੀ। ਫਿਰ ਅਸੀਂ ਉਸ ਪਾਵਰ ਪਿੱਛੇ ਦੌੜਦੇ ਕਿ ਅਸੀਂ ਸਮਾਜ ਸੇਵਾ ਕਰਨੀ ਆ। ਇਹ ਐਸ ਇੱਛਾ ਨਾਲ ਮੈਂ ਜ਼ਰੂਰ ਮੇਰੀ ਇੱਛਾ ਮੈਂ ਇਹ ਹੈ ਕਿ ਅਸੀਂ ਅੱਗੇ ਵਧੀਏ, ਸਮਾਜ ਦੀ ਹੋਰ ਸੇਵਾ ਕਰੀਏ, ਸਾਡੇ ਕੋਲ ਤਾਕਤ ਆਵੇ, ਅਸੀਂ ਸਮਾਜ ਦੀ ਸੇਵਾ ਕਰੀਏ।
ਸਮਾਜ ਸੇਵਾ ਤੇ ਪਾਰਟੀਆਂ ਤੋਂ ਬਿਨਾਂ ਵੀ ਤਾਂ ਰਹਿ ਕੇ ਹੁੰਦੀਆਂ ਹੀ ਨੇ, ਕਰਦੇ ਨੇ ਕਈ।
ਪਰ ਇਦਾਂ ਨਹੀਂ ਕਹਿ ਸਕਦਾ। ਇਹ ਕਰ ਰਹੇ, ਮੈਂ 8 ਸਾਲ ਕੀਤੀ, ਮੈਂ 8 ਸਾਲ ਕੀਤੀ। ਹੋ ਸਕਦਾ ਆਪ ਮੈਨੂੰ ਇਹਨਾਂ ਨੇ ਵਿੱਚ ਕੁਝ ਦੇਖਿਆ ਹੋਵੇ ਜਿਹੜਾ ਮੇਰੇ ਕਹਿਣ ਤੇ ਮੈਨੂੰ ਪਾਰਟੀ ਜੁਆਇਨ ਕਰਾ ਲਈ। ਮੇਰੀ ਸਮਾਜ ਸੇਵਾ ਨੂੰ ਦੇਖਦੇ ਕਰਾਈ ਨਾ, ਕਿਉਂਕਿ ਆਮ ਆਦਮੀ
ਆਮ ਆਦਮੀ ਪਾਰਟੀ ਨੂੰ ਅਪਰੋਚ ਰੋਬਿਨ ਸਾਂਪਲਾ ਨੇ ਕੀਤੀ ਕਿ ਜਾਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਕੀਤੀ?
ਨਹੀਂ, ਇਹ ਤਾਂ ਹੋ ਸਕਦਾ ਮੈਂ ਕੀਤੀ, ਹੋ ਸਕਦਾ ਉਹਨਾਂ ਨੇ ਕੀਤੀ ਹੋਵੇ। ਮੈਂ ਉਹਨਾਂ ਨੂੰ ਚੰਗਾ ਲੱਗਾ, ਉਹ ਮੈਨੂੰ ਚੰਗੇ ਲੱਗੇ, ਸਾਡੀ ਜੱਫੀ ਪੈ ਗਈ।
ਸਬੱਬ ਬਣ ਗਿਆ। ਹਾਂ ਹਾਂ, ਕਿਹੜੀ ਗੱਲ ਚੰਗੀ ਲੱਗੀ ਤੁਹਾਨੂੰ ਭਗਵੰਤ ਮਾਨ ਉਹਨਾਂ ਦੀ?
ਭਗਵੰਤ ਮਾਨ ਨੇ ਸਾਰੀਆਂ ਗੱਲਾਂ ਚੰਗੀਆਂ ਲੱਗੀਆਂ ਸੀਐਮ ਸਾਹਿਬ ਦੀਆਂ ਮੈਨੂੰ।
ਕੀ ਗੱਲਬਾਤ ਹੋਈ ਕੱਲ? ਸ਼ਾਇਦ ਤੁਹਾਡੇ ਵਾਈਫ ਸੀਗੇ ਨਾਲ, ਕੀ ਗੱਲਬਾਤ ਹੋਈ?
ਹਾਂ, ਮੇਰੇ ਵਾਈਫ ਨਾਲ ਸੀ। ਉਹਨਾਂ ਨਾਲ ਮੇਰੀ ਇੱਕ ਗੱਲ ਹੋਈ, ਕਹਿੰਦੇ ਜੀ ਦੱਸੋ, ਹੁਕਮ ਕਰੋ ਜੀ।
ਹਾਂ,
ਮੈਂ ਕਿਹਾ ਜੀ ਤੁਹਾਡੇ ਕੋਲ ਸੇਵਾ ਕਰਨ ਵਾਸਤੇ ਆਏ ਹਾਂ, ਇਹਦੇ ਹੱਥ ਜੋੜ ਕੇ, ਤੇ ਸੇਵਾ ਕਰਨੀ ਹੈ, ਆਸ਼ੀਰਵਾਦ ਰੱਖਿਓ ਕਿ ਮੇਰੀ ਜਿਹੜੀ ਮੈਂ ਸੇਵਾ ਕਰਾਂ ਉਹ ਤੁਸੀਂ ਮੇਰੇ ਪਿੱਛੇ ਹੱਥ ਰੱਖਣਾ, ਤੇ ਆਸ਼ੀਰਵਾਦ ਲੈ ਕੇ ਆਇਆ ਉਹਨਾਂ ਕੋਲ ਬਸ ਮੈਂ।
ਤੁਸੀਂ ਵੈਸਟ ਹਲਕੇ ਦੀ ਜਿਮਨੀ ਚੋਣ ਤਾਂ ਨਹੀਂ ਮੰਗੀ ਤੁਸੀਂ ਉਹਨਾਂ ਕੋਲ?
ਨਹੀਂ ਨਹੀਂ, ਬਿਲਕੁਲ ਨਹੀਂ, ਮੇਰੀ ਕੋਈ ਕਮਿਟਮੈਂਟ ਨਹੀਂ। ਤੁਸੀਂ ਸੀਐਮ ਸਾਹਿਬ ਨਾਲ ਗੱਲ ਕਰ ਲਿਓ, ਮੈਂ ਕਿਸੇ ਕਮਿਟਮੈਂਟ ਤੇ ਨਹੀਂ ਆਇਆ, ਮੈਂ ਇੱਕ ਆਮ ਕਾਰਜਕਰਤਾ ਦੀ ਕਮਿਟਮੈਂਟ ਤੇ ਆਇਆ।
ਹੂੰ ਹੂੰ
ਔਰ ਸ਼ਾਇਦ ਅੱਜ ਤੱਕ ਵੀ ਆਮ ਆਦਮੀ ਪਾਰਟੀ ਦਾ ਸਭ ਤੋਂ ਛੋਟਾ ਕਾਰਜਕਰਤਾ ਇਸ ਵੇਲੇ ਮੈਂ ਆ, ਕਿਉਂਕਿ ਸ਼ਾਇਦ ਮੇਰੇ ਤੋਂ ਬਾਅਦ ਕੋਈ ਜੁਆਇਨਿੰਗ ਨਹੀਂ ਹੋਈ ਅਜੇ ਤੱਕ।
ਹੂੰ
ਇਸ ਕਰਕੇ ਮੈਂ ਸਭ ਤੋਂ ਛੋਟਾ ਕਾਰਜਕਰਤਾ ਹਾਂ ਤੇ ਮੈਂ ਕਿੱਥੋਂ ਟਿਕਟ ਮੰਗ ਲਵਾਂ?
ਹਲਚਲ ਵੈਸਟ ਹਲਕੇ ਦੇ ਵਿੱਚ ਰਹੂਗੀ ਰੋਬਿਨ ਸਾਂਪਲਾ ਦੀ, ਕਿਉਂਕਿ ਜਿਮਨੀ ਚੋਣ ਸ਼ਾਇਦ ਹੋ ਸਕਦੀ ਆ ਆਉਣ ਵਾਲੇ ਸਮੇਂ ਦੇ ਵਿੱਚ।
ਜਿੱਥੇ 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 ਵੀ ਪਾਰਟੀ ਹੁਕਮ ਕਰੇਗੀ, ਜਿੱਥੇ ਜਿੱਥੇ ਸੀਐਮ ਸਾਹਿਬ ਦਾ ਹੁਕਮ ਹੋਏਗਾ, ਸਾਡੇ ਜ਼ਿਲ੍ਹਾ ਪ੍ਰਧਾਨ ਦਾ ਹੁਕਮ ਹੋਏਗਾ, ਰੋਬਿਨ ਸਾਂਪਲਾ ਉੱਥੇ ਕੰਮ ਕਰੇਗਾ।
ਹੂੰ ਹੂੰ ਧੰਨਵਾਦ ਗੱਲਬਾਤ ਕਰਨ ਲਈ। ਤਾਂ ਇਹ ਨੇ ਰੋਬਿਨ ਸਾਂਪਲਾ, ਬੇਹੱਦ ਕਰੀਬੀ ਵਿਜੇ ਸਾਂਪਲਾ ਹੋਣਾਂ ਦੇ ਮੰਨੇ ਜਾਂਦੇ ਰਹੇ ਨੇ, ਹਮੇਸ਼ਾ ਉਹਨਾਂ ਦੇ ਨਾਲ ਰਹੇ ਨੇ, ਪਰ ਇਹਨਾਂ ਨੇ ਕੱਲ ਬੀਜੇਪੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ।